Tatt Gurmat Gyan T V channel YouTube ਤੇ ਵੇਖਣ ਸੁਣਨ ਵਾਲੇ ਨੌਜਵਾਨੋ, ਵੀਰੋ, ਭੈਣੋ, ਇੱਕ ਵਾਰੀ ਸਾਰੇ ਫਤਿਹ ਦੀ ਸਾਂਝ ਕਰ ਲਈਏ। ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ ਗੁਰਬਾਣੀ ਦੇ ਵਿੱਚੋਂ, ਜਿਹੜੇ ਕਿ ਸਾਨੂੰ ਜ਼ਿੰਦਗੀ ਦੇ ਪਖੰਡਾਂ ਤੋਂ, ਵਹਿਮਾਂ ਤੋਂ, ਭਰਮਾਂ ਤੋਂ, ਵਿਖਾਵੇ ਤੋਂ, ਚਿੰਨ੍ਹਾਂ ਤੋਂ ਪੂਰੀ ਤਰ੍ਹਾਂ ਵਰਜਦੇ ਨੇ, ਤੇ ਪਰ ਸਿੱਖ ਸਮਾਜ ਉਹੀ ਚਿੰਨ੍ਹ, ਉਹੀ ਭਰਮ, ਉਹੀ ਪਖੰਡ ਕਰਦਾ ਜਾ ਰਿਹਾ, ਸੁਣਦਾ ਆ ਰਿਹਾ ਤੇ ਜ਼ਿੰਦਗੀ ਦੇ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ, ਤੇ ਇਸ ਤਰ੍ਹਾਂ ਦੇ ਸ਼ਬਦ ਕਦੇ ਸਾਹਮਣੇ ਨਹੀਂ ਲਿਆਂਦੇ ਜਾਂਦੇ। ਆਹ ਸ਼ਬਦ ਮੈਂ ਪਹਿਲਾਂ ਪੜ੍ਹ ਕੇ ਤੁਹਾਨੂੰ ਸੁਣਾਉਣ ਲੱਗਿਆ। ਪ੍ਰਭਾਤੀ ਮਹੱਲਾ ਪੰਜਵਾਂ, ਇਹ ਪੰਨਾ ਹੈ ਤੇਰਾਂ ਸੌ ਸੰਤਾਲੀ ਤੇ। ਮਨ ਮੈਂ ਕ੍ਰੋਧ ਮਹਾ ਅਹੰਕਾਰਾ, ਪੂਜਾ ਕਰੈ ਬਹੁਤ ਵਿਸਥਾਰਾ। ਕਰ ਇਸ਼ਨਾਨ ਤਨ ਚੱਕਰ ਬਣਾਏ, ਅੰਤਰ ਕੀ ਮਲ ਕਭੀ ਨ ਜਾਏ। ਇਤ ਸੰਜਮ ਪ੍ਰਭ ਕਿਨਹੀ ਨ ਪਾਇਆ, ਭਗਉਤੀ ਮੁਦਰਾ ਮਨ ਮੋਹਿਆ ਮਾਇਆ। ਰਹਾਉ। ਪਾਪ ਕਰੈ ਪੰਚਾਂ ਕੇ ਬਸਰੇ, ਤੀਰਥ ਨਾਏ ਕਰੈ ਕਹੈ ਸਭ ਉਤਰੇ। ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਾਲੰਕ। ਘੂੰਗਰ ਬਾਧ ਬਜਾਵੈ ਤਾਲਾ, ਅੰਤਰ ਕਪਟ ਫਿਰੈ ਬੇਤਾਲਾ। ਬਰਮੀ ਮਾਰੀ ਸਾਂਪ ਨਾ ਮੂਆ, ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ। ਪੂੰਵਰ ਤਾਪ ਗੇਰੀ ਕੇ ਬਸਤਰਾ, ਅਪਦਵ ਕਾ ਮਾਰਿਆ ਗ੍ਰਹਿ ਤੇ ਨਸਤਾ। ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਾਨ ਫਰਾਏ ਹਿਰਾਏ ਟੂਕਾ, ਘਰ ਘਰ ਮੰਗੈ ਤ੍ਰਿਪਤਾਵਣ ਤੇ ਚੂਕਾ। ਬਨਤਾ ਛੋੜ ਬਦ ਨਦਰ ਪਰ ਨਾਰੀ, ਵੇਸ ਨ ਪਾਈਐ ਮਹਾ ਦੁਖਿਆਰੀ। ਬੋਲੇ ਨਾਹੀ ਹੋਏ ਬੈਠਾ ਮੋਨੀ, ਅੰਤਰ ਕਲਪ ਭਵਾਈਐ ਜੋਨੀ। ਅੰਨ ਤੇ ਰਹਿਤਾ ਦੁਖ ਦੇਹੀ ਸਹਿਤਾ, ਹੁਕਮ ਨ ਬੂਝੈ ਵਿਆਪਿਆ ਮਮਤਾ। ਬਿਨ ਸਤਿਗੁਰ ਕਿਨੈ ਨ ਪਾਈ ਭਰਮ ਗਤੇ, ਪੂਛੋ ਸਗਲ ਵੇਦ ਸਿਮਰਤੇ। ਮਨਮੁਖ ਕਰਮ ਕਰੈ ਅਜਾਈ, ਜਿਉ ਬਾਲੂ ਘਰ ਠੌਰ ਨ ਠਾਈ। ਜਿਸਨੂੰ ਭਏ ਗੋਬਿੰਦ ਦਿਆਲਾ, ਗੁਰ ਕਾ ਬਚਨ ਤਿਨ ਬਾਂਧਿਓ ਪਾਲਾ। ਕੋਟ ਮਧੇ ਕੋਈ ਸੰਤ ਦਿਖਾਇਆ, ਨਾਨਕ ਤਿਨ ਕੈ ਸੰਗ ਤਰਾਇਆ। ਜੇ ਹੋਵੈ ਭਾਗ ਤਾਂ ਦਰਸ਼ਨ ਪਾਈਐ, ਆਪ ਧਰੈ ਸਭ ਕੁਟੰਬ ਤਰਾਈਐ। ਰਹਾਉ ਦੂਜਾ।
ਹੇ ਭਾਈ, ਆਪਾਂ ਪਹਿਲਾਂ ਰਹਾਉ ਵਾਲਾ ਬੰਦ ਵਿਚਾਰਾਂਗੇ। ਹੇ ਭਾਈ, ਵਿਖਾਵੇ ਵਾਲੀਆਂ ਧਾਰਮਿਕ ਕਿਰਿਆਵਾਂ ਨਾਲ ਕਰਤਾ ਪੁਰਖ ਨੂੰ ਨਹੀਂ ਪਾਇਆ ਜਾ ਸਕਦਾ। ਧਰਮ ਦੇ ਚਿੰਨ੍ਹ ਧਾਰਨ ਕਰਨ ਵਾਲੇ ਬਾਹਰੋਂ ਭਾਵੇਂ ਧਰਮੀ ਨਜ਼ਰ ਆਉਂਦੇ ਹਨ, ਉਹ ਸੱਚੇ ਧਰਮੀ ਨਹੀਂ ਹੋ ਸਕਦੇ। ਉਹ ਵੀ ਮਾਇਆ ਵਿੱਚ ਗਰਕੇ ਹੋਏ ਨੇ, ਵਿਕਾਰਾਂ ਵਿੱਚ ਡੁੱਬੇ ਹੋਏ ਨੇ। ਜ਼ਿੰਦਗੀ ਵਿਕਾਰ ਰਹਿਤ ਬਣਾਉਣੀ ਬਹੁਤ ਜ਼ਰੂਰੀ ਹੈ। ਰਹਾਉ। ਬਹੁਤ ਸਾਰੇ ਲੋਕ ਧਰਮੀ ਹੋਣ ਦਾ ਢਕਵੰਜ ਕਰਦੇ ਨੇ। ਪਰਖ ਕਰਕੇ ਵੇਖੋ, ਉਹ ਬਹੁਤ ਗੁੱਸੇਖੋਰ ਹੁੰਦੇ ਨੇ, ਹੰਕਾਰ ਨੂੰ ਤਿਆਗ ਨਹੀਂ ਸਕਦੇ। ਪੂਜਾ ਦੀਆਂ ਲੰਮੀਆਂ ਕਿਰਿਆਵਾਂ ਕਰਦੇ ਨੇ, ਨਿਸ਼ਚਿਤ ਸਮੇਂ ਤੇ ਇਸ਼ਨਾਨ ਵੀ ਕਰਦੇ ਨੇ, ਖਾਸ ਖਾਸ ਤੀਰਥਾਂ ਨੂੰ ਪਵਿੱਤਰ ਮੰਨਦੇ ਨੇ। ਇਸ਼ਨਾਨ ਕਰਕੇ ਸਰੀਰ ਦੇ ਧਰਮ ਨਾਲ ਸੰਬੰਧਿਤ ਨਿਸ਼ਾਨੀਆਂ ਦਾ ਛਾਪਾ, ਜਿਹਨੂੰ ਆਪਾਂ ਠੱਪਾ ਕਹਿ ਦਿੰਦੇ ਹਾਂ, ਉਹ ਵੀ ਲਗਵਾ ਲੈਂਦੇ ਨੇ। ਇਸ ਵਿਖਾਵੇ ਨਾਲ ਮਨ ਅੰਦਰਲੇ ਖੋਟ ਕਦੀ ਖਤਮ ਨਹੀਂ ਹੁੰਦੇ, ਜੀਵਨ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਇਹ ਧਰਮੀ ਦਿਸਦੇ ਲੋਕ ਕਾਮ, ਕ੍ਰੋਧ ਆਦਿ ਵਿਕਾਰਾਂ ਵਿੱਚ ਗਰਕ ਹੋ ਜਾਂਦੇ ਹਨ, ਵੱਡੇ ਵੱਡੇ ਕੁਕਰਮ ਅਤੇ ਪਾਪ ਕਰਦੇ ਹਨ। ਫਿਰ ਤੀਰਥਾਂ ਤੇ ਇਸ਼ਨਾਨ ਕਰਕੇ ਆਪਣੇ ਮਨ ਨੂੰ ਝੂਠੀ ਤਸੱਲੀ ਦੇ ਲੈਂਦੇ ਹਨ ਕਿ ਸਾਡੇ ਸਾਰੇ ਪਾਪ ਇਸ਼ਨਾਨ ਕਰਨ ਦੇ ਨਾਲ ਹੁਣ ਉਤਰ ਗਏ ਨੇ। ਦੁਬਾਰਾ ਫਿਰ ਪੂਰੀ ਢੀਠਤਾਈ ਦੇ ਨਾਲ ਹੋਰ ਪਾਪ ਕਰਮ ਕਰਨ ਲੱਗ ਪੈਂਦੇ ਨੇ, ਆਪਣੇ ਜੀਵਨ ਨੂੰ ਕਲੰਕਿਤ ਕਰਦੇ ਨੇ। ਸਮਾਜ ਵਾਸਤੇ ਜਮਦੂਤ ਬਣੇ ਹੋਏ ਲੋਕ ਨੇ ਇਹ ਪਾਪੀ, ਤੇ ਚੰਗਾ ਕੰਮ ਤਾਂ ਇਹਨਾਂ ਨੇ ਕੀਤਾ ਕਦੇ ਨਹੀਂ। ਇਹ ਪਖੰਡੀ ਲੋਕ ਕਦੀ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ ਇਕੱਠੇ ਹੋਏ ਲੋਕਾਂ ਸਾਹਮਣੇ ਨੱਚਦੇ ਹਨ, ਢੋਲਕੀਆਂ ਚਿਮਟੇ ਵਜਾਉਂਦੇ ਹਨ। ਇਹਨਾਂ ਦੇ ਅੰਦਰ ਧੋਖਾ ਹੈ, ਫਰੇਬ ਹੈ, ਛਲ ਕਪਟ ਹੈ। ਜੀਵਨ ਦੇ ਸਾਰੇ ਬੰਧਨ, ਚੱਜ ਆਚਾਰ ਇਹਨਾਂ ਨੇ ਵਿਸਾਰ ਦਿੱਤੇ। ਇਹ ਪਖੰਡ ਤਾਂ ਇਉਂ ਹੈ ਜਿਵੇਂ ਮਾਰਨਾ ਹੋਵੇ ਸੱਪ, ਪਰ ਮੂਰਖ ਮਨੁੱਖ ਸੱਪ ਦੇ ਲੁਕਣ ਵਾਲੀ ਖੁੱਡ, ਜਿਹਨੂੰ ਵਰਮੀ ਕਹਿੰਦੇ ਨੇ, ਉਸੇ ਨੂੰ ਕੁੱਟਦਾ ਫਿਰਦਾ ਰਹਿੰਦਾ ਹੈ। ਵਰਮੀ ਦੇ ਸੋਟੇ ਮਾਰਨ ਨਾਲ ਸੱਪ ਨਹੀਂ ਮਰ ਸਕਦਾ। ਇਸੇ ਤਰ੍ਹਾਂ ਇਹ ਅਗਿਆਨੀ ਲੋਕ ਰੱਬ ਨੂੰ ਖੁਸ਼ ਕਰਨ ਦੇ ਪਰਪੰਚ ਬਹੁਤ ਕਰਦੇ ਨੇ, ਚੰਗੇ ਇਨਸਾਨ ਬਣਨ ਲਈ ਕੁਝ ਵੀ ਨਹੀਂ ਕਰਦੇ। ਜਾਣੀ ਜਾਣ ਪਰਮੇਸ਼ਰ ਇਵੇਂ ਕੀਤਿਆਂ ਖੁਸ਼ ਨਹੀਂ ਹੋ ਸਕਦਾ। ਘਰਾਂ ਤੋਂ ਇਹ ਲੋਕ ਭਗੌੜੇ ਧੂਣੀਆਂ ਬਾਲ ਕੇ ਸਰੀਰਾਂ ਨੂੰ ਤਪਾਉਂਦੇ ਹਨ। ਕਈ ਸਾਰੇ ਸਾਧ ਗੇਰੂਏ ਰੰਗ ਦੇ ਕੱਪੜੇ ਪਹਿਨਣਾ ਪੁੰਨ ਕਰਮ ਸਮਝਦੇ ਨੇ। ਸੱਚਾਈ ਇਹ ਹੈ ਕਿ ਅਜਿਹੇ ਲੋਕ ਪਰਿਵਾਰੇ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਹਨ, ਕਿਰਤ ਤੋਂ ਮੂੰਹ ਮੂੰਹ ਮੋੜ ਚੁੱਕੇ ਹਨ। ਕਈ ਸਾਰੇ ਸਾਧ ਟੋਲੀਆਂ ਬਣਾ ਕੇ ਲੰਮੀਆਂ ਯਾਤਰਾਵਾਂ ਕਰਦੇ ਰਹਿੰਦੇ ਹਨ। ਆਪਣਾ ਦੇਸ਼ ਪ੍ਰਾਂਤ ਛੱਡ ਕੇ ਦੂਜੇ ਦੇਸ਼ਾਂ ਵਿੱਚ ਵੀ ਚਲੇ ਜਾਂਦੇ ਹਨ, ਪਰ ਉਹ ਬੁਰੇ ਕੰਮ ਕਰਨੋਂ ਫਿਰ ਵੀ ਬਾਜ ਨਹੀਂ ਆਉਂਦੇ।
ਇਹ ਢੋਂਗੀ ਸਾਧ ਕੰਨ ਪੜਵਾ ਕੇ ਮੁੰਦਰਾਂ ਪਾ ਲੈਂਦੇ ਹਨ, ਆਪਣੇ ਆਪ ਨੂੰ ਤਿਆਗੀ ਸਾਧੂ ਅਖਵਾਉਂਦੇ ਹਨ। ਪੇਟ ਪੂਰਤੀ ਲੋਕਾਂ ਦੇ ਘਰਾਂ ਵਿੱਚੋਂ ਭੀਖ ਮੰਗ ਕੇ ਕਰਦੇ ਹਨ। ਇੱਕ ਦੋ ਘਰ ਵੱਲ ਮੰਗਣ ਨਹੀਂ ਜਾਂਦੇ, ਸਗੋਂ ਹਰ ਸਮੇਂ ਮੰਗਦੇ ਹੀ ਰਹਿੰਦੇ ਹਨ। ਇਹਨਾਂ ਨੂੰ ਤਾਂ ਕਦੀ ਰੱਜ ਹੀ ਨਹੀਂ ਆਉਂਦਾ। ਆਪਣੀ ਪਤਨੀ ਨੂੰ ਤਿਆਗ ਦਿੰਦੇ ਹਨ। ਕਾਮ ਵਾਸ਼ਨਾ ਵਿੱਚ ਅੰਨ੍ਹੇ ਹੋਏ ਪਰਾਈਆਂ ਔਰਤਾਂ ਤੇ ਮੰਦੀ ਨਜ਼ਰ ਰੱਖਦੇ ਹਨ। ਧਾਰਮਿਕ ਭੇਖ ਕਰਨ ਨਾਲ ਨਿਰੰਕਾਰ ਦੀ ਪ੍ਰਾਪਤੀ ਨਹੀਂ ਹੁੰਦੀ। ਅਜਿਹੇ ਲੋਕ ਸਗੋਂ ਹੋਰ ਦੁੱਖ ਭੋਗਦੇ ਨੇ। ਬਹੁਤ ਸਾਰੇ ਢੋਂਗੀ ਸਾਧ ਮੌਨੀ ਬਣਨ ਦਾ ਛਲ ਨਾਟਕ ਕਰਦੇ ਨੇ, ਭਾਵ ਅਸੀਂ ਤਾਂ ਮੌਨ ਵਰਤ ਧਾਰਨ ਕੀਤਾ, ਅਸੀਂ ਬੋਲਦੇ ਨਹੀਂ ਹਾਂ, ਪਰ ਮਨ ਵਿੱਚ ਤਾਂ ਉਹਨਾਂ ਦੇ ਤਰਥੱਲੀ ਮਚੀ ਹੁੰਦੀ ਹੈ। ਜ਼ਬਾਨ ਵੱਲੋਂ ਭਾਵੇਂ ਚੁੱਪ ਹੁੰਦੇ ਹਨ, ਅੰਦਰ ਪਰੇਸ਼ਾਨੀਆਂ ਚੱਲ ਰਹੀਆਂ ਨੇ। ਬਹੁਤ ਸਾਰੇ ਪਖੰਡੀ ਲੋਕ ਅੰਨ ਦਾ ਤਿਆਗ ਕਰ ਦਿੰਦੇ ਨੇ। ਅੰਨ ਤਿਆਗਣ ਨਾਲ ਦੇਹੀ ਕਮਜ਼ੋਰ ਤਾਂ ਹੋ ਜਾਵੇਗੀ, ਕਈ ਬਿਮਾਰੀਆਂ ਲੱਗ ਜਾਣਗੀਆਂ। ਕੁਦਰਤ ਦਾ ਨਿਯਮ ਹੈ ਕਿ ਸਰੀਰ ਅੰਨ ਪਾਣੀ ਦੇ ਅੰਨ ਪਾਣੀ ਦੇ ਨਾਲ ਹੀ ਚੱਲ ਸਕਦਾ ਹੈ। ਭੁੱਖੇ ਰਹਿਣਾ ਮੂਰਖਤਾ ਤੋਂ ਸਿਵਾਏ ਹੋਰ ਕੁਝ ਵੀ ਨਹੀਂ ਹੈ। ਸਤਿਗੁਰੂ ਦੀ ਉੱਤਮ ਸਿੱਖਿਆ ਤੋਂ ਬਗੈਰ ਜ਼ਿੰਦਗੀ ਜਿਉਣ ਦਾ ਵੱਲ ਇਹਨਾਂ ਨੂੰ ਨਹੀਂ ਆਇਆ। ਸਾਰੀ ਉਮਰ ਬਗੈਰ ਕਿਸੇ ਮਗ ਮਕਸਦ ਤੋਂ ਬੀਤ ਜਾਂਦੀ ਹੈ। ਵੱਡੇ ਤੋਂ ਵੱਡੇ ਵਿਦਵਾਨਾਂ ਨੇ ਇਹ ਸਵੀਕਾਰ ਕੀਤਾ ਹੈ। ਧਰਮ ਪੋਥੀਆਂ ਵਿੱਚ ਵੀ ਇਹੀ ਲਿਖਿਆ ਮਿਲਦਾ ਹੈ। ਸੱਚੇ ਰਹਿਬਰ ਤੋਂ ਬਿਨਾਂ ਜ਼ਿੰਦਗੀ ਵਿੱਚ ਸਫਲਤਾ ਨਹੀਂ ਮਿਲਦੀ। ਆਪਣੀ ਛੋਟੀ ਬੁੱਧੀ ਅਨੁਸਾਰ ਚੱਲਣ ਵਾਲੇ ਮਨੁੱਖ ਬਹੁਤੇ ਕੰਮ ਗਲਤ ਹੀ ਕਰਦੇ ਨੇ। ਉਹਨਾਂ ਦੇ ਕੰਮ ਇਸ ਤਰ੍ਹਾਂ ਦੇ ਹੁੰਦੇ ਹਨ ਜਿਵੇਂ ਕੋਈ ਰੇਤ ਦਾ ਘਰ ਉਸਾਰ ਕੇ ਉਸ ਵਿੱਚ ਰਹਿਣ ਦੀ ਮੂਰਖਤਾ ਕਰੇ। ਰੇਤ ਦੇ ਘਰ ਨੇ ਤਾਂ ਛੇਤੀ ਹੀ ਡਿੱਗ ਪੈਣਾ ਹੈ। ਬੇਅਕਲ ਲੋਕਾਂ ਦੇ ਸਾਰੇ ਕੰਮ ਇਸੇ ਤਰ੍ਹਾਂ ਮਾਨੋ ਰੇਤ ਦੇ ਘਰ ਹੀ ਹੁੰਦੇ ਨੇ। ਜਿਸ ਮਨੁੱਖ 'ਤੇ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ ਹੈ, ਉਹ ਇਨਸਾਨ ਗੁਰੂ ਦੇ ਸ਼ਬਦ, ਉਪਦੇਸ਼, ਗੁਰਬਾਣੀ ਨੂੰ ਹਿਰਦੇ ਵਿੱਚ ਵਸਾ ਲੈਂਦੇ ਨੇ। ਜੋ ਕਾਰਜ ਕਰਨ ਲਈ ਗੁਰੂ ਆਖੇ, ਸੇਵਕ ਉਹੀ ਕੰਮ ਕਰਦੇ ਨੇ। ਜਿਨ੍ਹਾਂ ਕੰਮਾਂ ਤੋਂ ਗੁਰੂ ਮਨ੍ਹਾ ਕਰੇ, ਸੇਵਕ ਉਹ ਕੰਮ ਕਦੀ ਨਹੀਂ ਕਰਦੇ। ਇਸ ਨੇਕੀ ਵਾਲੇ ਰਾਹ 'ਤੇ ਕਰੋੜਾਂ ਵਿੱਚੋਂ ਭਾਵੇਂ ਇਕੱਲੇ ਹੀ ਹੋਇਆ ਕਰਦੇ ਹਨ, ਪਰ ਉਹ ਥੋੜ੍ਹੇ ਹੋ ਕੇ ਵੀ ਬਹੁਤ ਭਲਾਈ ਕਰ ਜਾਂਦੇ ਨੇ। ਹੇ ਨਾਨਕ, ਅਜਿਹੇ ਨੇਕ ਮਨੁੱਖਾਂ ਦੀ ਸੰਗਤ ਕਰਨੀ ਚਾਹੀਦੀ ਹੈ। ਇਹਨਾਂ ਗੁਣਵਾਨ ਪੁਰਖਾਂ ਤੋਂ ਚੰਗੇਰੀ ਮੱਤ ਲੈ ਕੇ ਬੁਰੇ ਇਨਸਾਨ ਵੀ ਚੰਗੇ ਬਣ ਸਕਦੇ ਨੇ।
ਹੇ ਭਾਈ, ਜੇਕਰ ਤੁਸੀਂ ਆਪਣੀ ਕਿਸਮਤ ਨੂੰ ਚੰਗੇ ਬਣਾਉਣਾ ਚਾਹੁੰਦੇ ਹੋ ਤਾਂ ਗੁਰੂ ਦੀ ਮੱਤ ਗੁਰਮਤਿ ਮਨ ਵਿੱਚ ਵਸਾਓ। ਗੁਰੂ ਦਾ ਗਿਆਨ ਹਾਸਲ ਕਰਕੇ ਤੁਹਾਡਾ ਮੰਦਾ ਜੀਵਨ ਚੰਗੇਰਾ ਤੇ ਗੁਣਵਾਨ ਬਣ ਜਾਵੇਗਾ। ਗੁਰੂ ਦਾ ਗਿਆਨ ਹਾਸਲ ਕਰਕੇ ਸ਼ੁੱਧ ਜੀਵਨ ਬਤੀਤ ਕਰਨ ਵਾਲਾ ਸਿੱਖ ਜ਼ਿੰਦਗੀ ਵਿੱਚ ਕਾਮਯਾਬੀਆਂ ਹਾਸਲ ਕਰਦਾ ਹੈ, ਜਿੱਥੇ ਉਹ ਆਪਣੇ ਜੀਵਨ ਸਫ਼ਰ ਨੂੰ ਸਰਲ ਤੇ ਸੌਖਾ ਬਣਾ ਲੈਂਦਾ ਹੈ, ਨਾਲ ਹੀ ਆਪਣੇ ਸੰਗੀਆਂ ਸਾਥੀਆਂ ਨੂੰ ਵੀ ਗੁਰੂ ਦੀ ਚੰਗੇਰੀ ਮੱਤ ਦੇ ਕੇ ਉਹਨਾਂ ਨੂੰ ਵੀ ਗੁਣਵਾਨ ਮਨੁੱਖ ਬਣਨ ਵਿੱਚ ਯੋਗਦਾਨ ਪਾਉਂਦਾ ਹੈ। ਰਹਾਉ ਦੂਜਾ। ਇੱਥੇ ਤੱਕ ਆਪਾਂ ਸੰਖੇਪ ਉਹ ਸ਼ਬਦ ਜਿਹੜਾ ਪੜ੍ਹਿਆ ਸੀ ਉਹਦੇ ਅਰਥ ਕੀਤੇ ਨੇ। ਅੱਗੇ ਆਪਾਂ ਕੁਝ ਹੋਰ ਇਹਦੇ ਤੇ ਵਿਚਾਰ ਕਰਦੇ ਹਾਂ। ਦੁਨੀਆ ਵਿੱਚ ਅਕਲਮੰਦ ਲੋਕਾਂ ਦੀ ਗਿਣਤੀ ਘੱਟ ਹੈ, ਆਟੇ ਵਿੱਚ ਲੂਣ ਜਿੰਨੀ ਹੋਵੇ ਸ਼ਾਇਦ। ਬੇ ਬੇਅਕਲ ਲੋਕਾਂ ਦਾ ਅੰਤ ਪਾਰਾਵਾਰ ਨਹੀਂ ਹੈ। ਫਿਰ ਕੁਝ ਬਿਲਕੁਲ ਮੂਰਖ ਹਨ, ਕਈਆਂ ਨੂੰ ਥੋੜ੍ਹੀ ਥੋੜ੍ਹੀ ਅਕਲ ਹੈ, ਕਈਆਂ ਨੂੰ ਹੋਰ ਵੱਧ ਗਿਆਨ ਹੈ। ਗਿਣਤੀ ਦੇ ਵਿਗਿਆਨੀ ਹਨ। ਸਦੀਆਂ ਤੋਂ ਮਗਰੋਂ ਕੋਈ ਧਾਰਮਿਕ ਰਹਿਬਰ ਜਾਂ ਇਨਕਲਾਬੀ ਪੈਦਾ ਹੁੰਦਾ ਹੈ। ਗਿਣਤੀ ਵਿੱਚ ਘੱਟ ਮਹਾਂਪੁਰਖਾਂ ਨੇ ਮਹਾਨ ਕਾਰਜ ਨੇਪਰੇ ਚਾੜ੍ਹ ਵਿਖਾਏ। ਗਿਆਨਵਾਨ ਪੁਰਖ ਲੱਖਾਂ ਲੋਕਾਂ ਨੂੰ ਲਾਮਬੰਦ ਕਰ ਸਕਦਾ ਹੈ, ਉਹਨਾਂ ਰਾਹੀਂ ਆਜ਼ਾਦੀ ਦੀ ਜੰਗ ਲੜ ਸਕਦਾ ਹੈ, ਉਹਨਾਂ ਤੋਂ ਪਰਉਪਕਾਰ ਕਰਵਾ ਸਕਦਾ ਹੈ, ਉਹਨਾਂ ਆਮ ਲੋਕਾਂ ਨੂੰ ਗਿਆਨਵਾਨ ਬਣਾ ਸਕਦਾ ਹੈ। ਇੱਕੋ ਸਿਆਣਾ ਪੁਰਖ ਸਾਰੇ ਦੇਸ਼ ਦੇ ਲੋਕਾਂ ਦੀ ਹੋਣੀ ਨੂੰ ਬਦਲ ਸਕਦਾ ਹੈ। ਚੰਗੇ ਆਗੂ ਦੀ ਅਣਹੋਂਦ ਵਿੱਚ ਕੁਝ ਖੁਦਗਰਜ਼ ਲੋਕ ਜਨਤਾ ਦੀ ਨਾਸਮਝੀ ਦਾ ਫਾਇਦਾ ਉਠਾਉਣ ਲੱਗ ਪੈਂਦੇ ਨੇ। ਲੋਕਾਂ ਨੂੰ ਝੂਠੇ ਸਬਜ਼ ਬਾਗ ਦਿਖਾਉਂਦੇ ਨੇ, ਸਹੀ ਜੀਵਨ ਰਾਹ ਤੋਂ ਕੁਰਾਹੇ ਪਾਉਂਦੇ ਨੇ, ਉਹਨਾਂ ਦੀ ਕਿਰਤ ਨੂੰ ਖੂਬ ਲੁੱਟਦੇ ਨੇ। ਸਾਰੀ ਦੁਨੀਆ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਇਹੀ ਵਰਤਾਰਾ ਵਰਤ ਰਿਹਾ ਹੈ। ਅਜਿਹੇ ਮਾਹੌਲ ਵਿੱਚ ਥੋੜ੍ਹੇ ਜਿੰਨੇ ਲੋਕ ਐਸ਼ੋ ਆਰਾਮ ਵਾਲੀ ਜ਼ਿੰਦਗੀ ਬਤੀਤ ਕਰਦੇ ਨੇ, ਬਾਕੀ ਸਾਰੀ ਜਨਤਾ ਪਸ਼ੂਆਂ ਵਾਲੀ ਜੂਨ ਭੋਗਦੀ ਨਜ਼ਰ ਆਉਂਦੀ ਹੈ। ਗੁਰੂ ਨਾਨਕ ਸਾਹਿਬ ਦੇ ਆਗਮਨ ਸਮੇਂ ਭਾਰਤ ਦੇਸ਼ ਦੀ ਇਹੀ ਨਿੱਘਰੀ ਹੋਈ ਹਾਲਤ ਸੀ। ਇਸ ਦੇਸ਼ ਵਿੱਚ ਬੜੇ ਧਰਮ ਕਰਮ ਹੋ ਰਹੇ ਸਨ। ਹਵਨ, ਜਪ, ਮੰਤਰ, ਮੰਤਰ ਸਿੱਧੀ, ਧੂਣੀਆਂ ਤਾਪਣੀਆਂ, ਤੀਰਥ ਇਸ਼ਨਾਨ, ਗਾਉਣਾ ਵਜਾਉਣਾ, ਘਰ-ਬਾਰ ਤਿਆਗ ਕੇ ਜੰਗਲੀ ਵਾਸ ਕਰ ਲੈਣਾ, ਇਹਨਾਂ ਕੂੜ ਕਿਰਿਆ ਨੂੰ ਧਰਮ ਮੰਨਿਆ ਜਾ ਰਿਹਾ ਸੀ। ਦੇਸ਼ ਦੇ ਲੋਕਾਂ ਵਿੱਚ ਭੁੱਖਮਰੀ ਹੈ, ਬਿਮਾਰੀਆਂ ਹਨ, ਲੁੱਟਾਂ ਖੋਹਾਂ ਹਨ, ਸਰਕਾਰੀ ਜ਼ਬਰ ਹਨ, ਚੋਰ ਡਾਕੂ ਹਨ, ਅਗਿਆਨਤਾ ਹੈ, ਅਨਪੜ੍ਹਤਾ ਹੈ, ਜਾਤਾਂ ਪਾਤਾਂ ਹਨ। ਗੁਰੂ ਸਾਹਿਬ ਨੇ ਇਹਨਾਂ ਸਾਰੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਵੇਖਿਆ, ਪਰਖਿਆ।
ਫਿਰ ਪੂਰੀ ਬੇਬਾਕੀ ਅਤੇ ਦਲੇਰੀ ਨਾਲ ਇਸ ਪਖੰਡੀ ਧਰਮ ਨੂੰ ਜੜ੍ਹੋਂ ਰੱਦ ਕਰ ਦਿੱਤਾ। ਇਸ ਦਾ ਉਸਾਰੂ ਤੇ ਇਨਕਲਾਬੀ ਸਾਡੇ ਸਾਹਮਣੇ ਬਦਲ ਪੇਸ਼ ਕੀਤਾ। ਗੁਰੂ ਸਾਹਿਬ ਨੇ ਹਰ ਮੁਹਾਜ਼ ਤੇ ਪਹਿਲਾਂ ਖੁਦ ਮੋਹਰੀ ਹੋ ਕੇ ਫਰਜ਼ ਅਦਾ ਕੀਤਾ, ਗਿਆਨ ਵੰਡਿਆ, ਲੋਕਾਂ ਨੂੰ ਅਕਲਮੰਦ ਬਣਾਇਆ, ਪਰਉਪਕਾਰ ਕੀਤੇ, ਕਿਰਤੀ ਬਣੇ ਤੇ ਕਿਰਤ ਕਰਨ ਨੂੰ ਸਨਮਾਨ ਦਿੱਤਾ। ਜ਼ਬਰ ਦੇ ਵਿਰੁੱਧ ਅਗਰ ਜੰਗ ਲੜਨੇ ਪਏ, ਤੇਗਾਂ ਵਾਹੁਣੀਆਂ ਪਈਆਂ, ਤਾਂ ਇੱਥੇ ਵੀ ਸਤਿਗੁਰੂ ਨੇ ਮੋਹਰੀ ਰੋਲ ਅਦਾ ਕੀਤਾ। ਬੜੇ ਉਤਰਾਅ ਚੜ੍ਹਾਅ ਆਏ। ਸਮਾਂ ਪਾ ਕੇ ਇੱਕ ਨਿਵੇਕਲੇ ਸਮਾਜ ਦੀ ਘਾੜਤ ਘੜੀ ਜਾਣ ਲੱਗੀ। ਸਿੱਖ ਮੁਖੀਆਂ ਦੀਆਂ ਗਲਤੀਆਂ ਕਾਰਨ ਸਿੱਖ ਸਮਾਜ ਵਿੱਚ ਉਹ ਸਾਰੀਆਂ ਕਮਜ਼ੋਰੀਆਂ ਦੁਬਾਰਾ ਫਿਰ ਪ੍ਰਵੇਸ਼ ਕਰ ਗਈਆਂ, ਜਿਨ੍ਹਾਂ ਤੋਂ ਗੁਰਬਾਣੀ ਨੇ ਮਨ੍ਹਾ ਕੀਤਾ ਸੀ। ਉੱਪਰ ਜੋ ਸ਼ਬਦ ਪਾਠਕਾਂ ਦੇ ਸਨਮੁਖ ਰੱਖਿਆ ਹੈ, ਉਸ ਸ਼ਬਦ ਵਿੱਚ ਜਿਨ੍ਹਾਂ ਪਖੰਡਾਂ ਦੇ ਬਖੀਏ ਉਧੇੜੇ ਗਏ ਹਨ, ਉਹੀ ਕਮਜ਼ੋਰੀਆਂ, ਵਹਿਮ ਭਰਮ, ਕਰਮ ਕਾਂਡ ਸਿੱਖ ਸਮਾਜ ਵਿੱਚ ਅੱਜ ਪੂਰੀ ਤਰ੍ਹਾਂ ਦਾਖਲ ਹੋ ਚੁੱਕੇ ਨੇ। ਆਓ ਉਹਨਾਂ ਪਖੰਡਾਂ ਨੂੰ ਇੱਕ ਇੱਕ ਕਰਕੇ ਵਿਚਾਰੀਏ। ਪੰਜਵੇਂ ਗੁਰਦੇਵ ਹੁਕਮ ਕਰਦੇ ਹਨ ਕਿ ਭਾਈ, ਵਿਖਾਵੇ ਵਾਲੇ ਬਾਹਰੀ ਪਹਿਰਾਵੇ ਅਤੇ ਧਾਰਮਿਕ ਚਿੰਨ੍ਹ ਕਿਸੇ ਅਰਥ ਨਹੀਂ ਹਨ। ਗੁਰੂ ਪੀਰ ਦੇਵਤੇ ਦੇ ਨਾਮ ਤੇ ਧਾਰਮਿਕ ਚੋਲੇ ਪਹਿਨ ਲਏ, ਨਿਸ਼ਾਨੀਆਂ ਧਾਰਨ ਕਰ ਲਈਆਂ, ਪਰ ਅੰਦਰ ਮਾਇਆ ਦੀ ਖੇਡ ਚੱਲ ਰਹੀ ਹੁੰਦੀ ਹੈ। ਸਿੱਖ ਸ਼ਕਲਾਂ ਵਾਲੇ ਬੇਅੰਤ ਸਾਧ ਸੰਤ, ਅਖੌਤੀ ਬ੍ਰਹਮ ਗਿਆਨੀ ਮਾਇਆ ਦੀਆਂ ਬੋਰੀਆਂ ਭਰ ਰਹੇ ਨੇ। ਮਹਿੰਗੀਆਂ ਕਾਰਾਂ, ਕੋਠੀਆਂ, ਜ਼ਮੀਨਾਂ, ਕਈ ਕਈ ਉਹਨਾਂ ਦੇ ਨਾਲ ਪਹਿਰੇਦਾਰ, ਸੇਵਾਦਾਰ, ਸੁੰਦਰ ਔਰਤਾਂ ਦੇ ਦੁਆਲੇ ਉਹਨਾਂ ਦੇ ਝੁਰਮਟ। ਇਹ ਸਭ ਕੀ ਤਿਆਗ ਹੈ? ਇਹਨੂੰ ਤਿਆਗੀ ਸੰਤ ਆਖੋਗੇ? ਧਰਮ ਦਾ ਫੱਟਾ ਲਾ ਕੇ ਵੱਡਾ ਵਪਾਰਕ ਅਦਾਰਾ ਬਣਾਈ ਬੈਠੇ ਨੇ। ਵਪਾਰ ਵੀ ਅਜਿਹਾ ਜੋ ਆਪਣੇ ਹੀ ਲੋਕਾਂ ਦੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ ਤੇ ਲੁੱਟ ਕੇ ਖਾ ਰਿਹਾ ਹੈ। ਕਈ ਦਿਮਾਗ ਕਦੀ ਦਿਮਾਗ ਦੀ ਵਰਤੋਂ ਕਰਕੇ ਪਰਖ ਕਰੋ, ਕੀ ਧਾਰਮਿਕ ਚੋਲਿਆਂ ਵਿੱਚ ਲਿਪਟੇ ਇਹ ਹੰਕਾਰੀ ਨਹੀਂ ਹਨ? ਕੀ ਉਹ ਕ੍ਰੋਧੀ ਨਹੀਂ ਹਨ? ਬਾਹਰੀ ਧਰਮੀ ਦਿਸਦੇ ਲੋਕ ਗੁੱਸੇ ਨਾਲ ਲਬਰੇਜ਼, ਹਰ ਸਮੇਂ ਸਿਰ ਪਾੜਨ ਲਈ ਤਿਆਰ ਨਹੀਂ ਦਿਸਦੇ? ਮੰਦੀ ਤੇ ਕੌੜੀ ਬੋਲੀ ਬੋਲਦੇ ਨੇ। ਵਿਖਾਵੇ ਲਈ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਖੂਬ ਟੇਕਦੇ ਨੇ, ਪੂਜਾ ਬਹੁਤ ਕਰਦੇ ਨੇ। ਜਿਨ੍ਹਾਂ ਤੀਰਥ ਯਾਤਰਾਵਾਂ ਤੋਂ ਸਤਿਗੁਰੂ ਨੇ ਬੇਗਾਨਿਆਂ ਨੂੰ ਵਰਜਿਆ ਸੀ, ਉਹੀ ਤੀਰਥ ਯਾਤਰਾਵਾਂ ਸਿੱਖ ਸ਼ਕਲਾਂ ਧਾਰਨ ਕਰਨ ਵਾਲੇ ਆਪ ਕਰ ਰਹੇ ਨੇ, ਨੰਗੇ ਪੈਰੀਂ ਚੱਲ ਰਹੇ ਨੇ। ਪਰ ਕੀ ਇਹ ਚੰਗੇ ਸਿੱਖ ਬਣ ਗਏ ਹਨ? ਕਦੀ ਸੋਚੋ ਤਾਂ ਸਹੀ।
ਇਹਨਾਂ ਨੂੰ ਗੁਰਬਾਣੀ ਦੀ ਕੀ ਸਮਝ ਆ ਗਈ ਹੈ? ਪਰ ਨਹੀਂ, ਇਹ ਤਾਂ ਬਾਕੀ ਲੋਕਾਂ ਵਾਂਗ ਹੀ ਵਿਕਾਰਾਂ ਵਿੱਚ ਗਰਕ ਹੋਏ ਪਏ ਨੇ। ਨਾ ਕਾਬਲੇ ਬਰਦਾਸ਼ਤ ਇਹ ਪਾਪ ਕਰਮ ਕਰਦੇ ਨੇ। ਅੰਮ੍ਰਿਤਸਰ ਸਰੋਵਰ ਜਾਂ ਹੋਰ ਕਿਸੇ ਵੀ ਸਰੋਵਰ ਵਿੱਚ ਨਹਾ ਕੇ ਮੰਨ ਲੈਂਦੇ ਹਨ ਕਿ ਪਹਿਲਾਂ ਕੀਤੇ ਸਾਰੇ ਪਾਪ ਉਤਰ ਗਏ, ਅੱਗੋਂ ਹੋਰ ਪਾਪ ਕਰਨ ਦਾ ਸਾਨੂੰ ਲਾਇਸੈਂਸ ਮਿਲ ਗਿਆ। ਜਦੋਂ ਇੱਕ ਵਾਰੀ ਦੁਸ਼ਟ ਕਰਮ ਮਨੁੱਖ ਕਰ ਲਏ, ਫਿਰ ਉਸ ਦੀ ਸ਼ਰਮ ਲਹਿ ਜਾਂਦੀ ਹੈ, ਉਸ ਦਾ ਮਨ ਢੀਠ ਹੋ ਜਾਂਦਾ ਹੈ। ਦੁਬਾਰਾ ਪਾਪ ਕਰਨ ਲੱਗਿਆਂ ਪਹਿਲਾਂ ਜਿੰਨੀ ਉਹਨੂੰ ਸ਼ਰਮ ਨਹੀਂ ਆਉਂਦੀ। ਲਗਾਤਾਰ ਦੁਸ਼ਟ ਕਰਮ ਕਰਦਿਆਂ ਰਹਿਣ ਨਾਲ ਮਨ ਪੱਥਰ ਜਿਹਾ ਸਖਤ ਹੋ ਜਾਂਦਾ ਹੈ। ਬੁਰੇ ਕੰਮ ਵੀ ਫਿਰ ਇਹਨਾਂ ਨੂੰ ਚੰਗੇ ਲੱਗਣ ਲੱਗ ਪੈਂਦੇ ਨੇ। ਦੂਜੇ ਧਰਮਾਂ ਦੇ ਸਾਧ ਵਗੈਰਾ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ ਚਿਮਟੇ ਢੋਲਕੀਆਂ ਤੇ ਤਾਲ ਤੇ ਨੱਚਦੇ ਹਨ। ਗੁਰੂ ਸਾਹਿਬ ਨੂੰ ਇਹ ਚੰਗਾ ਕੰਮ ਨਹੀਂ ਲੱਗਿਆ। ਪਰ ਅੱਜ ਸਿੱਖਾਂ ਵਿਚਲੇ ਕਈ ਜਥੇ ਕੀਰਤਨ ਕਰਦਿਆਂ ਕੀ ਗੁੱਲ ਖਿਲਾਉਂਦੇ ਨੇ, ਤੁਸੀਂ ਕਦੀ ਜ਼ਰੂਰ ਵੇਖਿਆ ਹੋਵੇਗਾ। ਝੂਮਦੇ ਹਨ, ਸਿਰ ਘੁਮਾਉਂਦੇ ਹਨ, ਬੈਠੇ ਬੈਠੇ ਟਪੂਸੀਆਂ ਮਾਰਦੇ ਹਨ, ਚੀਕਾਂ ਮਾਰਦੇ ਹਨ, ਉਹਨਾਂ ਦੀਆਂ ਪੱਗਾਂ ਲੱਥ ਜਾਂਦੀਆਂ ਨੇ, ਸਾਹ ਚੜ੍ਹਦੇ ਉਤਰਦੇ ਹਨ। ਗੁਰੂ ਸਾਹਿਬ ਤਾਂ ਹੋਰ ਮਾਨਤਾਵਾਂ ਵਾਲੀਆਂ ਵਾਲਿਆਂ ਨੂੰ ਸਮਝਾਉਣ ਲੱਗੇ ਸਨ। ਇੱਧਰ ਸਿਤਮ ਵੇਖੋ, ਗੁਰੂ ਦੇ ਆਪਣੇ ਸੇਵਕ ਸ਼ਰਧਾਵਾਨ ਸਿੱਖ ਖੁਦ ਹੀ ਗੁਰਬਾਣੀ ਤੋਂ ਉਲਟ ਕੰਮ ਕਰਨ ਲੱਗ ਪਏ। ਫਿਰ ਵੀ ਆਪਣੇ ਆਪ ਨੂੰ ਅਸਲੀ ਧਰਮੀ ਤੇ ਰਹਿਤ ਬਹਿਤ ਵਾਲੇ ਸਿੱਖ ਸਮਝਦੇ ਨੇ। ਨਿਰੰਕਾਰ ਨੂੰ ਜਾਣੀ ਜਾਣ ਤੇ ਅੰਤਰਜਾਮੀ ਵੀ ਆਖੀ ਜਾਣਗੇ, ਮਨ ਮਨਮੁਖਾਂ ਵਾਲੇ ਉਹ ਕਾਰੇ ਵੀ ਕਰੀ ਜਾਣਗੇ। ਸਨਾਤਨ ਧਰਮ ਨੂੰ ਮੰਨਣ ਵਾਲੇ ਲੋਕ ਆਪੋ ਆਪਣੇ ਚੇਲਿਆਂ ਵਾਸਤੇ ਖਾਸ ਕਿਸਮ ਦੇ ਰੰਗ ਵਾਲੇ ਬਸਤਰ ਨਿਰਧਾਰਤ ਕਰਦੇ ਹਨ। ਮੱਥੇ ਤੇ ਕਈ ਤਰ੍ਹਾਂ ਦੇ ਤਿਲਕ ਵਗੈਰਾ ਲਾਉਂਦੇ ਹਨ। ਡੰਡੇ, ਸੋਟੇ, ਲੰਗੋਟੇ, ਮੁੰਦਰਾਂ ਆਦਿਕ ਧਾਰਨ ਕਰਵਾਉਂਦੇ ਹਨ। ਧਰਮੀ ਹੋਣ ਦਾ ਵਿਖਾਵਾ ਤਾਂ ਕਰਦੇ ਹਨ, ਪਰ ਸਾਰੇ ਜ਼ਿੰਮੇਵਾਰੀਆਂ ਤੋਂ ਭਗੌੜੇ ਹਨ। ਅੱਜ ਵੇਖਿਆ ਜਾਣਾ ਚਾਹੀਦਾ ਹੈ ਕਿ ਡੇਰਿਆਂ ਵਾਲੇ ਸਿੱਖ ਅਖਵਾਉਣ ਵਾਲੇ ਕਿਹੜੇ-ਕਿਹੜੇ ਸਾਧ ਦੇ ਚੇਲੇ ਹਨ। ਉਹਨਾਂ ਸਾਧਾਂ ਨੂੰ ਉਹ ਗੁਰੂ ਮੰਨੀ ਬੈਠੇ ਨੇ। ਉਹਨਾਂ ਦੇ ਚਿੰਨ੍ਹ ਨਿਸ਼ਾਨ ਸਰੀਰ ਤੇ ਧਾਰਨ ਕਰਦੇ ਹਨ। ਖਾਸ ਰੰਗ ਦੇ ਚੋਲੇ, ਖਾਸ ਕਿਸਮ ਦੀਆਂ ਕਿਰਪਾਨਾਂ ਤੇ ਗਾਤਰੇ, ਵੱਖਰੀਆਂ ਦਸਤਾਰਾਂ ਬੰਨ੍ਹਣ ਦਾ ਢੰਗ, ਸਭ ਆਪੋ ਆਪਣੇ ਡੇਰਿਆਂ ਜਥਿਆਂ ਦਾ ਪਵਾ ਕੇ ਖਾਸ ਡੇਰੇ ਦੀ ਜਾਂ ਸਾਧ ਦੀ ਉਸ ਨਾਲ ਪਛਾਣ ਜੋੜ ਲਈ ਜਾਂਦੀ ਹੈ ਕਿ ਉਹਦਾ ਚੇਲਾ ਹੈ। ਗੁਰੂ ਦੇ ਸਿੱਖ ਬਣਨ ਦੀ ਥਾਂ ਵਿਚਾਰੇ ਨਾ ਸਮਝ ਲੋਕ ਲੋਕਾਂ ਦੀਆਂ ਭੀੜਾਂ ਆਪਣਾ ਕੀਮਤੀ ਸਮਾਂ, ਪੈਸਾ, ਅੰਨ ਦਾਣਾ ਤੇ ਸਮੇਤ ਆਪਣੀ ਇੱਜ਼ਤ ਸਾਧਾਂ ਨੂੰ ਅਰਪਣ ਕਰ ਦਿੰਦੇ ਹਨ। ਅਣਗਿਣਤ ਢੋਂਗੀ ਸਾਧ ਦਿਲ ਖਿੱਚਵੇਂ ਬਸਤਰ ਪਹਿਨ ਕੇ ਦੇਸ਼ ਵਿੱਚ ਵੀ ਲੋਕਾਂ ਨੂੰ ਲੁੱਟ ਰਹੇ ਹਨ। ਦੇਸ਼ ਵਿੱਚੋਂ ਉਡਾਰੀ ਮਾਰ ਕੇ ਵਿਦੇਸ਼ਾਂ ਵਿੱਚੋਂ ਵੀ ਡਾਲਰਾਂ ਪੌਂਡਾਂ ਦੇ ਅਟੈਚੀ ਭਰ ਲਿਆਉਂਦੇ ਹਨ। ਕਿੰਨਾ ਦੁਖਦਾਈ ਪੱਖ ਹੈ ਕਿ ਦਿਨ ਰਾਤ ਮਿਹਨਤ ਕਰਕੇ, ਫੈਕਟਰੀਆਂ ਵਿੱਚ ਹੱਡ ਕਾਲੇ ਕਰਕੇ, ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਜੋ ਮਜ਼ਦੂਰੀ ਮਿਲਦੀ ਹੈ, ਉਸ ਪੈਸੇ ਨੂੰ ਲੁਟੇਰੇ ਸਾਧਾਂ ਅੱਗੇ ਸਾਡੇ ਨਾਸਮਝ ਲੋਕ ਢੇਰੀ ਕਰ ਦਿੰਦੇ ਨੇ। ਵੱਟੇ ਵਿੱਚ ਸਾਧ ਦਿੰਦਾ ਹੈ ਝੂਠੀ ਤਸੱਲੀ, ਅਸ਼ੀਰਵਾਦ। ਗੁਰੂ ਸਾਹਿਬ ਦਾ ਹੁਕਮ ਹੈ ਕਿ ਇਹਨਾਂ ਵਿਹਲੜਾਂ ਲੁਟੇਰਿਆਂ ਨੂੰ ਤੁਸੀਂ ਕੁਝ ਨਹੀਂ ਦੇਣਾ, ਇਹਨਾਂ ਨੂੰ ਮੱਥਾ ਵੀ ਨਹੀਂ ਟੇਕਣਾ। ਪੜ੍ਹੋ ਗੁਰੂ ਸਾਹਿਬ ਦਾ ਹੁਕਮ। ਗਿਆਨ ਵਿਹੂਣਾ ਗਾਵੈ ਗੀਤ, ਭੂਖੇ ਮੁੱਲਾਂ ਘਰੇ ਮਸੀਤ। ਮੁਖੱਟੂ ਹੋਇ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ। ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨ ਲੱਗੀਐ ਪਾਏ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਪੰਨਾ ਬਾਰਾਂ ਸੌ ਪੰਤਾਲੀ। ਹੇ ਭਾਈ, ਗਿਆਨ ਤੋਂ ਖਾਲੀ ਲੋਕ ਬੇਸਿਰ ਪੈਰ ਦੇ ਗੀਤ ਗਾਉਂਦੇ ਹਨ, ਸਾਜ਼ ਵਜਾਉਂਦੇ ਹਨ। ਨਾ ਉਹਨਾਂ ਗਾਉਣ ਵਾਲਿਆਂ ਨੂੰ ਮੱਤ ਹੁੰਦੀ ਹੈ, ਨਾ ਸੁਣਨ ਵਾਲਿਆਂ ਨੂੰ ਅਕਲ ਹੁੰਦੀ ਹੈ। ਮੁੱਲਾਂ, ਪੁਜਾਰੀ ਤੇ ਭਾਈ ਸਭ ਭੁੱਖੇ ਮਰਦੇ ਧਰਮ ਅਸਥਾਨ ਉਸਾਰ ਲੈਂਦੇ ਹਨ। ਕਈ ਤਰ੍ਹਾਂ ਦੇ ਅਡੰਬਰ ਰਚ ਕੇ ਲੋਕਾਂ ਨੂੰ ਉੱਥੇ ਆਉਣ ਲਈ ਕਹਿੰਦੇ ਨੇ। ਰੁਪਏ ਪੈਸੇ ਅੰਨ ਦਾਣਾ ਭੇਟਾ ਵਿੱਚ ਲੈਂਦੇ ਨੇ। ਇਉਂ ਆਪਣੀ ਪੇਟ ਪੂਰਤੀ ਕਰਦੇ ਨੇ। ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਇਹ ਜੋਗੀ ਬਣ ਜਾਂਦੇ ਨੇ। ਲੋਕਾਂ ਤੋਂ ਭੀਖ ਮੰਗ ਕੇ ਪੇਟ ਭਰਦੇ ਨੇ। ਹੋਰ ਕਈ ਸਾਰੇ ਲੁਟੇਰੇ ਲੋਕ ਆਪਣੇ ਆਪ ਨੂੰ ਫੱਕਰ ਦੱਸਦੇ ਨੇ। ਹੈਗੇ ਨੇ ਇਹ ਵੀ ਵਿਹਲੜ ਕੰਮ ਚੋਰ ਲੋਕ। ਕਈ ਚਤਰ ਲੋਕ ਗੁਰੂ ਬਣ ਬਹਿੰਦੇ ਨੇ, ਕਈ ਪੀਰ ਫਕੀਰ ਅਖਵਾਉਂਦੇ ਨੇ। ਸੇਵਕਾਂ ਦੇ ਘਰਾਂ ਵਿੱਚੋਂ ਅੰਨ ਦਾਣਾ ਅਤੇ ਹੋਰ ਲੋੜੀਂਦਾ ਸਮਾਨ ਮੰਗਵਾ ਕੇ ਖਾਂਦੇ ਪਹਿਨਦੇ ਨੇ। ਅਜਿਹੇ ਨੀਚ ਲੋਕਾਂ ਨੂੰ ਕਦੀ ਗੁਰੂ ਪੀਰ ਮੰਨ ਕੇ ਪੂਜਣ ਨਾ ਲੱਗ ਪਿਓ। ਅੰਨ ਧਨ ਇਹਨਾਂ ਦੇ ਹਵਾਲੇ ਨਾ ਕਰ ਦੇਣਾ। ਇਹ ਸਾਰੇ ਧਾਰਮਿਕ ਭੇਖ ਵਿੱਚ ਵੱਡੇ ਵੱਡੇ ਠੱਗ ਨੇ। ਤੁਸੀਂ ਭਲੇ ਇਨਸਾਨ ਬਣਨਾ ਹੈ, ਹੱਕ ਸੱਚ ਦੀ ਕਿਰਤ ਕਰਨੀ ਹੈ, ਵੇਖ ਪਰਖ ਕੇ ਲੋੜਵੰਦ ਦੀ ਸਹਾਇਤਾ ਕਰਨੀ ਹੈ। ਸਾਰੇ ਸਮਾਜ ਲਈ ਇਹ ਕਲਿਆਣਕਾਰੀ ਜੀਵਨ ਰਾਹ ਹੈ।
ਇਹ ਵਿਦਾਣੀ ਸੱਟ ਬੇਗਾਨਿਆਂ ਹੀ ਲਈ ਨਹੀਂ ਹੈ, ਸਿੱਖਾਂ ਵਿੱਚ ਪੈਦਾ ਹੋ ਚੁੱਕੇ ਹਜ਼ਾਰਾਂ ਪੁਜਾਰੀਆਂ, ਸਾਧਾਂ, ਸੰਤਾਂ ਤੇ ਵੀ ਇਹ ਇੰਨ ਬਿੰਨ ਢੁਕਦੀ ਹੈ। ਸਨਾਤਨੀ ਧਰਮ ਵਿੱਚ ਵਿਆਹ ਨਾ ਕਰਵਾ ਕੇ ਜਤੀ ਰਹਿਣਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਗੁਰੂ ਸਾਹਿਬ ਨੇ ਇਸ ਦੇ ਵਿਰੋਧ ਵਿੱਚ ਬਹੁਤ ਕੁਝ ਲਿਖਿਆ ਹੈ। ਦੁਖਦਾਈ ਪਹਿਲੂ ਇਹ ਹੈ, ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਟੇਕਣ ਵਾਲੇ ਸਿੱਖ ਧਰਮ ਦੇ ਠੇਕੇਦਾਰ ਬਣ ਬੈਠੇ ਨਾਮ ਧਰੀਕ ਸਾਧ ਸੰਤ ਬ੍ਰਹਮ ਗਿਆਨੀ ਵੀ ਪਤਨੀ ਨੂੰ ਤਿਆਗ ਦਿੰਦੇ ਹਨ, ਜਤੀ ਸਤੀ ਹੋਣ ਦਾ ਢੋਂਗ ਕਰਦੇ ਨੇ, ਪਰਾਈਆਂ ਔਰਤਾਂ ਨਾਲ ਲੁਕਵੇਂ ਸੰਬੰਧ ਬਣਾਉਂਦੇ ਨੇ, ਉਹਨਾਂ ਭੋਲੀਆਂ ਔਰਤਾਂ ਨੂੰ ਪੁੱਤਰਾਂ ਦੀ ਦਾਤ ਬਖਸ਼ਦੇ ਨੇ। ਪਰਾਏ ਲੋਕ ਜੋ ਮਰਜ਼ੀ ਪਏ ਕਰਨ, ਉਹ ਮਸਲਾ ਉਹਨਾਂ ਦਾ ਹੈ। ਅੱਜ ਸਿੱਖਾਂ ਅੰਦਰ ਵੀ ਮੌਨੀ ਜਾਣੀ ਕਿ ਚੁੱਪ ਰਹਿਣ ਵਾਲੇ ਸਾਧ ਬਹੁਤ ਪੈਦਾ ਹੋ ਚੁੱਕੇ ਨੇ। ਵਿਖਾਵੇ ਲਈ ਭਾਵੇਂ ਨਾ ਬੋਲਣ, ਪਰ ਵੇਖ ਰਹੇ ਹਨ, ਸੁਣ ਰਹੇ ਹਨ, ਦਿਮਾਗ ਅੰਦਰ ਸਾਰੀ ਕਿਰਿਆ ਚੱਲ ਰਹੀ ਹੁੰਦੀ ਹੈ। ਜੇ ਕੋਈ ਸਵਾਲ ਕਰਨਾ ਚਾਹੇ ਤਾਂ ਬੋਲ ਕੇ ਨਹੀਂ, ਪਰਚੀ ਤੇ ਲਿਖ ਕੇ ਜਵਾਬ ਦਿੰਦੇ ਨੇ। ਇਸ ਟਕਵੰਜ ਨੂੰ ਕੀ ਮੌਨ ਵਰਤ ਆਖਿਆ ਜਾ ਸਕਦਾ ਹੈ? ਬੇਅੰਤ ਜਾਨਵਰ ਹਨ ਜੋ ਕਦੀ ਨਹੀਂ ਬੋਲਦੇ, ਫਿਰ ਤਾਂ ਅਜਿਹੇ ਜਾਨਵਰ ਵੱਡੇ ਵੱਡੇ ਸਾਧੂ ਜਨ ਮੰਨੇ ਜਾਣੇ ਚਾਹੀਦੇ ਨੇ। ਕਈ ਸਾਰੇ ਸਾਧ ਅੰਨ ਤਿਆਗ ਕੇ ਦੁੱਧਾਧਾਰੀ ਹੋਣ ਦਾ ਪਖੰਡ ਕਰਦੇ ਨੇ, ਜਦੋਂ ਕਿ ਗੁਰੂ ਸਾਹਿਬ ਨੇ ਅੰਨ ਤਿਆਗਣ ਦਾ ਕਿਤੇ ਹੁਕਮ ਨਹੀਂ ਕੀਤਾ। ਨਾ ਹੀ ਅੰਨ ਤਿਆਗਣ ਵਾਲਾ ਜੀਵਤ ਰਹਿ ਸਕਦਾ ਹੈ। ਚੋਰੀ ਛੁਪੇ ਮਨਮਰਜ਼ੀ ਦੇ ਪਦਾਰਥ ਛਕ ਲਏ ਜਾਂਦੇ ਨੇ। ਲੋਕਾਂ ਤੇ ਪ੍ਰਭਾਵ ਪਾਉਣ ਵਾਸਤੇ ਸ਼ੋਰ ਪਾਇਆ ਜਾਂਦਾ ਹੈ ਕਿ ਬਾਬਾ ਜੀ ਤਾਂ ਦੁੱਧਾਧਾਰੀ ਨੇ, ਬਾਬਾ ਜੀ ਤਾਂ ਪੌਣ ਆਹਾਰੀ ਨੇ। ਕਿਸੇ ਮਨੁੱਖ ਦੀ ਚੰਗਿਆਈ ਉਸ ਵੱਲੋਂ ਕੀਤੇ ਕੰਮਾਂ ਤੋਂ ਪਰਖੀ ਜਾਂਦੀ ਹੈ, ਉਸ ਦੇ ਵਿਖਾਵੇ ਤੋਂ ਨਹੀਂ। ਸੋਚ ਕੇ ਵੇਖੋ, ਕਿਸੇ ਦੇ ਨੰਗਾ ਰਹਿਣ ਨਾਲ ਸਮਾਜ ਨੂੰ ਕੀ ਮਿਲਿਆ? ਚੁੱਪ ਰਹਿਣ ਨਾਲ ਦੂਜਿਆਂ ਦਾ ਕੀ ਸੰਵਰਿਆ? ਅੰਨ ਤਿਆਗਣ ਨਾਲ ਸਮਾਜ ਦਾ ਕੀ ਸੰਵਰਿਆ? ਵਿਆਹ ਨਾ ਕਰਵਾ ਕੇ ਕਿਹੜੀ ਜੰਗ ਜਿੱਤ ਲਈ? ਅਜਿਹੇ ਲੋਕਾਂ ਵਾਸਤੇ ਤਾਂ ਫਿਰ ਇਹ ਗੁਰਵਾਕ ਪੂਰੀ ਤਰ੍ਹਾਂ ਸਹੀ ਢੁਕਦਾ ਹੈ। ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਨ ਸਤ ਕਰ ਹੋਈਗੀ ਮਾਟੀ। ਮੂਲ ਸੰਭਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੇ। ਰਹਾਉ। ਤੀਨ ਸੇਰ ਕਾ ਦਿਹਾੜੀ ਮਹਿਮਾਨ, ਅਵਰ ਵਸਤ ਤੁਝ ਪੈ ਆਮਾਨ। ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਇਸ ਉਪਰ ਲੈ ਰਾਖਿਓ ਗੁਮਾਨ। ਏਕ ਵਸਤ ਬੂਝੈ ਤਾਂ ਹੋਵੈ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਕਹੋ ਨਾਨਕ ਗੁਰ ਕੋ ਕੁਰਬਾਨ, ਜਿਸ ਤੇ ਪਾਈਐ ਹਰ ਪੁਰਖ ਸੁਜਾਨ। ਪੰਨਾ ਤਿੰਨ ਸੌ ਚੁਹੱਤਰ।
ਹੇ ਭਾਈ, ਤੇਰੇ ਇਸ ਸੋਹਣੇ ਸਰੀਰ ਨੂੰ ਅਕਾਲ ਪੁਰਖ ਨੇ ਆਪਣੇ ਨਿਯਮ ਮੁਤਾਬਕ ਬਣਾ ਕੇ ਤਿਆਰ ਕਰ ਦਿੱਤਾ। ਇਸ ਵਿੱਚ ਜੀਵਨ ਰੌ ਪੈਦਾ ਕਰ ਦਿੱਤੀ। ਇਸ ਸੱਚਾਈ ਨੂੰ ਵੀ ਹਮੇਸ਼ਾ ਯਾਦ ਰੱਖਿਆ ਕਰ ਕਿ ਇਸ ਸੁੰਦਰ ਸਰੀਰ ਨੇ ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ ਹੈ। ਇਸ ਵਾਸਤੇ ਨਾ ਸਮਝ ਮਨੁੱਖ, ਅਕਲ ਤੋਂ ਕੰਮ ਲਿਆ ਕਰ। ਹੰਕਾਰ ਵਿੱਚ ਆਫਰਿਆ ਨਾ ਫਿਰ, ਨਿਮਰਤਾ ਧਾਰਨ ਕਰ। ਸਾਰੇ ਦਿਨ ਵਿੱਚ ਤੈਨੂੰ ਤਿੰਨ ਸੇਰ ਅੰਨ ਪਾਣੀ ਲੋੜੀਂਦਾ ਹੈ, ਬਾਕੀ ਸਾਰਾ ਸਮਾਨ ਤਾਂ ਤੇਰੇ ਕੋਲ ਸਮਝ ਅਮਾਨਤ ਹੀ ਪਿਆ ਹੈ। ਸਾਰਾ ਵਰਤਣਾ ਤੈਨੂੰ ਨਸੀਬ ਨਹੀਂ ਹੁੰਦਾ। ਕਦੀ ਸੋਚ ਕੇ ਵੇਖ, ਸਰੀਰ ਵਿੱਚ ਕੀ ਹੈ? ਗੰਦਗੀ ਹੈ, ਲਹੂ ਹੈ, ਮਿੱਝ ਹੈ। ਇਹ ਸਭ ਕਾਸੇ ਨੂੰ ਚਮੜੇ ਦੇ ਬੋਰੇ ਵਾਂਗ ਵਲੇਟ ਕੇ ਰੱਖਿਆ ਹੋਇਆ ਹੈ। ਕੀ ਇਸ ਗੰਦਗੀ ਦੇ ਪੂਤਲੇ ਤੇ ਹੰਕਾਰ ਕਰੀ ਜਾ ਰਿਹਾ ਤੂੰ? ਜੇ ਚੰਗੇ ਕੰਮ ਨਹੀਂ ਕੀਤੇ ਤਾਂ ਧਿਕਾਰ ਹੈ ਤੇਰੀ ਇਸ ਦੇਹੀ ਨੂੰ। ਜੇ ਤੂੰ ਸਮਝਦਾਰ ਬਣ ਕੇ ਚੰਗੇ ਕੰਮ ਕਰਨ ਲੱਗ ਪਵੇਂ ਤਾਂ ਤੂੰ ਪਵਿੱਤਰ ਮੰਨਿਆ ਜਾਵੇਂਗਾ। ਅਗਰ ਚੰਗੇ ਕੰਮ ਨਹੀਂ ਕਰੇਂਗਾ ਤਾਂ ਸਦਾ ਹੀ ਗੰਦਾ ਮਲੀਨ ਮੰਨਿਆ ਜਾਵੇਂਗਾ। ਹੇ ਨਾਨਕ, ਆਪਣੇ ਗੁਰੂ ਤੋਂ ਚੰਗੇਰੀ ਮੱਤ ਪ੍ਰਾਪਤ ਕਰ ਲੈ। ਗੁਰੂ ਦੀ ਉੱਤਮ ਮੱਤ ਮਨ ਵਿੱਚ ਪ੍ਰਵੇਸ਼ ਕਰ ਜਾਵੇ, ਤੂੰ ਮੰਦੇ ਕੰਮਾਂ ਦੀ ਥਾਂ ਚੰਗਾ ਕੰਮ ਕਰਨ ਲੱਗ ਪਵੇਂ, ਤਦੋਂ ਹੀ ਤੈਨੂੰ ਉੱਤਮ ਇਨਸਾਨ ਆਖਿਆ ਜਾ ਸਕਦਾ ਹੈ। ਗੁਰਬਾਣੀ ਸਮਝ ਕੇ ਪੜ੍ਹਨ ਵਾਲੇ ਸਿੱਖ ਅਕਲਮੰਦ ਬਣ ਗਏ। ਅਣਗਿਣਤ ਦੇਵੀਆਂ ਦੇਵਤਿਆਂ ਨੂੰ ਗਲੋਂ ਲਾਹ ਕੇ ਇੱਕ ਅਕਾਲ ਪੁਰਖ ਦੇ ਸੇਵਕ ਬਣ ਗਏ। ਆਲਸ ਤਿਆਗ ਕੇ ਉਦਮੀ ਬਣ ਗਏ। ਕਾਇਰਾਂ ਤੋਂ ਬਹਾਦਰ ਬਣ ਗਏ। ਗੁਲਾਮੀ ਦੇ ਸੰਗਲ ਤੋੜ ਕੇ ਆਜ਼ਾਦ ਹੋ ਗਏ। ਮੂਰਖਤਾ ਵਿੱਚੋਂ ਵਿਕਾਸ ਕਰਦੇ ਸਿਆਣੇ ਪੁਰਖ ਬਣ ਗਏ। ਜੰਗਲਾਂ ਵਿੱਚ ਲੁਕ ਛਿਪ ਕੇ ਦਿਨ ਕਟੀ ਕਰਨ ਵਾਲੇ ਹੱਥਾਂ ਵਿੱਚ ਤੇਗਾਂ ਫੜ ਕੇ ਮੈਦਾਨੇ ਜੰਗ ਵਿੱਚ ਕੁੱਦ ਪਏ। ਕਾਇਰਾਂ ਵਾਂਗ ਜਾਨ ਬਚਾ ਕੇ ਭੱਜਣ ਵਾਲੇ ਦੁਸ਼ਮਣਾਂ ਨੂੰ ਭਾਜੜਾਂ ਪਵਾਉਣ ਲੱਗ ਪਏ। ਇੱਜ਼ਤਾਂ ਗੁਆ ਚੁੱਕੇ ਲੋਕ ਗੁਰੂ ਦੀ ਕਿਰਪਾ ਦੁਆਰਾ ਇੱਜ਼ਤਦਾਰ ਬਣ ਗਏ। ਜਿੰਨੀ ਦੇਰ ਸਿੱਖ ਗੁਰਬਾਣੀ ਨੂੰ ਪੜ੍ਹ ਕੇ ਸਮਝਦੇ ਰਹੇ, ਗੁਰਬਾਣੀ ਦੇ ਉੱਤਮ ਅਸੂਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਰਹੇ, ਸਿੱਖ ਅੱਗੇ ਤੋਂ ਅੱਗੇ ਵਧਦੇ, ਦੁਨੀਆ ਦੇ ਲੋਕਾਂ ਨੂੰ ਹੈਰਾਨ ਕਰਦੇ, ਬੁਲੰਦੀਆਂ ਨੂੰ ਛੋਹੰਦੇ ਗਏ। ਜਦੋਂ ਸਿੱਖਾਂ ਨੇ ਗੁਰਬਾਣੀ ਵਿਚਾਰ ਸਹਿਤ ਪੜ੍ਹਨੀ ਛੱਡ ਦਿੱਤੀ, ਕਿਰਾਏਦਾਰਾਂ ਤੋਂ ਪਾਠ ਕਰਾਉਣ ਲੱਗ ਪਏ, ਮੰਤਰ ਜਾਪ ਕਰਨ ਲੱਗ ਪਏ, ਸਿਮਰਨ ਦੇ ਚੱਕਰ ਵਿੱਚ ਫਸ ਗਏ, ਕੀਰਤਨ ਨੂੰ ਕੰਨਰਸ ਬਣਾ ਲਿਆ, ਸਿੱਖ ਅਤੇ ਗੁਰੂ ਦੇ ਵਿਚਕਾਰ ਇੱਕ ਪੁਜਾਰੀ ਤਬਕਾ ਦਾਖਲ ਹੋ ਗਿਆ, ਫਿਰ ਸਿੱਖ ਕੱਖੋਂ ਹੌਲੇ ਹੋ ਗਏ, ਅਕਲ ਤੋਂ ਖਾਲੀ ਹੋ ਗਏ, ਮੁੜ ਤੋਂ ਗੁਲਾਮ ਬਣ ਗਏ। ਜਿਨ੍ਹਾਂ ਕਮਜ਼ੋਰੀਆਂ ਵਿੱਚੋਂ ਸਤਿਗੁਰੂ ਨੇ ਕੱਢਿਆ ਸੀ, ਉਹਨਾਂ ਹੀ ਘੁੰਮਣ ਘੇਰੀਆਂ ਵਿੱਚ ਸਿੱਖ ਫੇਰ ਫਸ ਗਏ।
ਸਿੱਖਾਂ ਕੋਲ ਸਮਾਜ ਨੂੰ ਏਕਤਾ ਦੇ ਸੂਤਰ ਵਿੱਚ ਪਰੋ ਕੇ ਰੱਖਣ ਵਾਲੀ ਜੇ ਕੋਈ ਸ਼ਕਤੀ ਹੈ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਇਸ ਦੀ ਬਖਸ਼ੀ ਅਗਵਾਈ ਵਿੱਚ ਚੱਲਣ ਨਾਲ ਸਿੱਖਾਂ ਦੀ ਤਾਕਤ ਵਧੇਗੀ, ਵਿਰੋਧੀ ਭੈ ਮੰਨਣਗੇ। ਹਰ ਇੱਕ ਸਿੱਖ ਮਾਈ ਭਾਈ ਖੁਦ ਸਮਝ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦੇਵੇ, ਥੋੜ੍ਹੇ ਸਮੇਂ ਵਿੱਚ ਹੀ ਜ਼ਿੰਦਗੀ ਵਿੱਚ ਅਨੋਖੀ ਤਬਦੀਲੀ ਆਵੇਗੀ, ਘਰ ਪਰਿਵਾਰ ਸੁਖੀ ਵਸਣਗੇ, ਪੰਥ ਦੀ ਚੜ੍ਹਦੀ ਕਲਾ ਹੋਵੇਗੀ। ਅੱਗੇ ਕੁਝ ਪ੍ਰਮਾਣ ਗੁਰਬਾਣੀ ਦੇ ਵਿੱਚੋਂ। ਸਤਿਗੁਰ ਸੇਵ ਨਿਸੰਗ ਭਰਮ ਚੁਕਾਈਐ, ਸਤਿਗੁਰ ਆਖੈ ਕਾਰ ਸੋ ਕਾਰ ਕਮਾਈਐ। ਜਿਨ ਬਾਣੀ ਸਿਉ ਚਿਤ ਲਾਇਆ ਸੇ ਜਨਮ ਨਿਰਮਲ ਪ੍ਰਵਾਨ, ਨਾਨਕ ਨਾਮ ਤਿਨਾ ਕਦੇ ਨਾ ਵਿਸਰੈ ਸੇ ਦਰ ਸੱਚੇ ਜਾਣ। ਇਹ ਬੇਅੰਤ ਪ੍ਰਮਾਣ ਇਹੋ ਜਿਹੇ ਗੁਰਬਾਣੀ 'ਚ ਮੌਜੂਦ ਨੇ। ਇੱਕ ਸ਼ਬਦ ਕਹਿ ਕੇ ਸਮਾਪਤੀ ਕਰਨ ਲੱਗਿਆ। ਭੂਲੇ ਸਿੱਖ ਗੁਰੂ ਸਮਝਾਏ, ਉਝੜ ਜਾਂਦੇ ਮਾਰਗ ਪਾਏ। ਤਿਸ ਗੁਰ ਸੇਵ ਸਦਾ ਦਿਨ ਰਾਤੀ, ਦੁਖ ਭੰਜਨ ਸੰਗ ਸਖਾਤਾ ਹੈ। ਗੁਰ ਕੀ ਭਗਤ ਕਰੈ ਕਿਆ ਪ੍ਰਾਣੀ, ਬਰਮੈ ਇੰਦਰ ਮਹੇਸ਼ ਨ ਜਾਣੀ। ਸਤਿਗੁਰ ਅਲਖ ਕਹੋ ਕਿਉ ਲਖੀਐ, ਜਿਸ ਬਖਸ਼ੇ ਤਿਸੈ ਪਛਾਤਾ ਹੈ। ਅੰਤਰ ਪ੍ਰੇਮ ਪ੍ਰਾਪਤ ਦਰਸ਼ਨ, ਗੁਰਬਾਣੀ ਸਿਉ ਪ੍ਰੀਤ ਸੁਪਰਸਨ। ਐਨਸ ਨਿਰਮਲ ਜੋਤ ਸਬਾਈ, ਘਟ ਦੀਪਕ ਗੁਰਮੁਖ ਜਾਤਾ ਹੈ। ਭਾਈ ਜੇ ਤੂੰ ਗੁਰਬਾਣੀ ਪੜ੍ਹੇਗਾ, ਤੇਰੇ ਅੰਦਰ ਅਕਲ ਦਾ ਦੀਵਾ ਜਗ ਪਵੇਗਾ। ਗੁਰਬਾਣੀ ਅਨੁਸਾਰ ਜੀਵਨ ਬਣਾ ਲੈ। ਐ ਸਿੱਖਾ, ਸਾਰਾ ਪਖੰਡ ਛੱਡ ਦੇ, ਸਿਆਣਾ ਇਨਸਾਨ ਬਣ ਜਾ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।